ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਭੂਗੋਲ ਤੇ ਇਸ ਦਾ ਵਿਸ਼ਾ ਹੈ ਭਾਰਤ ਦੇ ਗੁਆਂਢੀ ਦੇਸ਼। ਇਹ ਮਾਸਟਰ ਕੈਡਰ, U G C, PTET ਦੋ ਤੇ ਹਰ ਤਰ੍ਹਾਂ ਦੇ ਗਵਰਨਮੈਂਟ ਜੌਬ ਐਗਜ਼ਾਮ ਦੇ ਵਿਦਿਆਰਥੀਆਂ ਲਈ ਬੜੇ ਮਹੱਤਵਪੂਰਨ ਪ੍ਰਸ਼ਨ ਹਨ। ਗੱਲਬਾਤ ਕਰਦੇ ਹਾਂ ਭੂਗੋਲ ਦੇ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ। ਭਾਰਤ ਦੇ ਕਿੰਨੇ ਗੁਆਂਢੀ ਦੇਸ਼ ਹਨ? ਸੱਤ ਗੁਆਂਢੀ ਦੇਸ਼ ਨੇ ਸਰਹੱਦੀ, ਜਿਨ੍ਹਾਂ ਦੀਆਂ ਸਰਹੱਦਾਂ ਲੱਗਦੀਆਂ ਨੇ, ਸੱਤ ਨੇ। ਭਾਰਤ ਦਾ ਸਭ ਤੋਂ ਵੱਡਾ ਗੁਆਂਢੀ ਦੇਸ਼ ਕਿਹੜਾ ਹੈ? ਕੁਐਸਚਨ ਹੈ ਜੀ, ਭਾਰਤ ਦਾ ਸਭ ਤੋਂ ਵੱਡਾ ਗੁਆਂਢੀ ਦੇਸ਼ ਕਿਹੜਾ ਹੈ? ਤਾਂ ਚੀਨ ਭਾਰਤ ਦਾ ਸਭ ਤੋਂ ਵੱਡਾ ਗੁਆਂਢੀ ਦੇਸ਼ ਹੈ। ਚੀਨ ਦੀ ਆਬਾਦੀ ਦੁਨੀਆ 'ਚ ਸਭ ਤੋਂ ਜ਼ਿਆਦਾ ਹੈ। ਅਗਲਾ ਪ੍ਰਸ਼ਨ, ਭਾਰਤ ਨਾਲ ਸਭ ਤੋਂ ਲੰਬੀ ਸਰਹੱਦ ਕਿਸ ਦੇਸ਼ ਨਾਲ ਲੱਗਦੀ ਹੈ? ਭਾਰਤ ਦੀ ਸਭ ਤੋਂ ਲੰਬੀ ਸਰਹੱਦ ਕਿਸ ਦੇਸ਼ ਨਾਲ ਲੱਗਦੀ ਹੈ? ਤਾਂ ਉੱਤਰ ਹੈ ਬੰਗਲਾਦੇਸ਼। ਭਾਰਤ ਦੇ ਪੱਛਮ ਵੱਲ ਕਿਹੜਾ ਹੈ? ਪਾਕਿਸਤਾਨ। ਭਾਰਤ ਦੇ ਪੱਛਮ ਵੱਲ ਕਿਹੜਾ ਗੁਆਂਢੀ ਦੇਸ਼ ਹੈ ਜੀ? ਪਾਕਿਸਤਾਨ ਗੁਆਂਢੀ ਦੇਸ਼ ਹੈ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਦੇ ਰਹੀ ਹਾਂ। ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਭਾਰਤ ਦੇ ਉੱਤਰ ਵਿੱਚ ਕਿਹੜਾ ਦੇਸ਼ ਹੈ? ਪੱਛਮ ਵਿੱਚ ਪਾਕਿਸਤਾਨ, ਉੱਤਰ ਵਿੱਚ ਚੀਨ। ਤੇ ਭਾਰਤ ਦੇ ਉੱਤਰ ਪੂਰਬ ਵੱਲ ਸਭ ਤੋਂ ਛੋਟਾ ਦੇਸ਼ ਕਿਹੜਾ ਹੈ? ਉੱਤਰ ਪੂਰਬ ਵੱਲ ਸਭ ਤੋਂ ਛੋਟਾ ਦੇਸ਼ ਕਿਹੜਾ ਹੈ? ਤਾਂ ਉਹ ਕਿਹੜਾ ਹੈ ਜੀ? ਭੂਟਾਨ। ਚੀਨ, ਪਾਕਿਸਤਾਨ, ਭੂਟਾਨ ਗੁਆਂਢੀ ਦੇਸ਼ਾਂ ਦੇ ਨਾਮ। ਨੇਪਾਲ ਭਾਰਤ ਦੀ ਕਿਸ ਦਿਸ਼ਾ ਵਿੱਚ ਹੈ? ਪੂਰਬ, ਦੱਖਣ ਤੇ ਪੱਛਮ ਵਿੱਚ। ਭਾਰਤ ਦੇ ਦੱਖਣ ਵੱਲ ਸਮੁੰਦਰ ਪਾਰ ਕਿਹੜਾ ਦੇਸ਼ ਹੈ? ਉਹ ਕਿਹੜਾ ਹੈ ਜੀ? ਸ਼੍ਰੀ ਲੰਕਾ। ਤਾਂ ਸ਼੍ਰੀ ਲੰਕਾ ਦੀ ਸਮੁੰਦਰੀ ਸਰਹੱਦ ਜਿਹੜੀ ਹੈ ਉਹ ਭਾਰਤ ਦੇ ਨਾਲ ਲੱਗਦੀ ਹੈ, ਤਾਂ ਇਹ ਸਮੁੰਦਰੀ ਗੁਆਂਢੀ ਦੇਸ਼ ਆ ਜਾਂਦਾ ਹੈ ਭਾਰਤ ਦਾ ਕੀ? ਸ਼੍ਰੀ ਲੰਕਾ। ਇਹ ਕਿੱਥੇ ਹੈ ਜੀ? ਦੱਖਣ ਵਿੱਚ। ਅਗਲਾ ਪ੍ਰਸ਼ਨ, ਭਾਰਤ ਦਾ ਛੋਟਾ ਸਮੁੰਦਰੀ ਗੁਆਂਢੀ ਕਿਹੜਾ ਹੈ? ਗੁਆਂਢੀ ਦੇਸ਼ ਕਿਹੜਾ ਹੈ? ਮਾਲਦੀਵ। ਮਾਲਦੀਵ, ਸ਼੍ਰੀਲੰਕਾ, ਇਹ ਸਮੁੰਦਰੀ ਗੁਆਂਢੀ ਦੇਸ਼ ਨੇ ਦੋ। ਸੱਤ ਸਰਹੱਦੀ ਤੇ ਦੋ ਸਮੁੰਦਰੀ, ਨੌ ਗੁਆਂਢੀ ਦੇਸ਼ ਕੁੱਲ ਹੋ ਗਏ। ਬੰਗਲਾਦੇਸ਼ ਭਾਰਤ ਦੀ ਕਿਸ ਦਿਸ਼ਾ ਵਿੱਚ ਹੈ? ਪੂਰਬ। ਪੱਛਮ ਵਿੱਚ ਪਾਕਿਸਤਾਨ, ਪੂਰਬ ਵਿੱਚ ਬੰਗਲਾਦੇਸ਼, ਉੱਤਰ ਵਿੱਚ ਚੀਨ। ਤਾਂ ਦਿਸ਼ਾਵਾਂ ਤੁਸੀਂ ਯਾਦ ਰੱਖਣੀਆਂ ਨੇ, ਕਿਹੜਾ ਗੁਆਂਢੀ ਦੇਸ਼ ਕਿਹੜੀ ਦਿਸ਼ਾ ਵਿੱਚ ਹੈ।
ਕਿਹੜੇ ਦੇਸ਼ ਭਾਰਤ ਤੋਂ ਪੂਰੀ ਤਰ੍ਹਾਂ ਜ਼ਮੀਨ ਨਾਲ ਘਿਰੇ ਹੋਏ ਹਨ? ਨੇਪਾਲ, ਭੂਟਾਨ। ਭਾਰਤ ਦਾ ਸਭ ਤੋਂ ਛੋਟਾ ਗੁਆਂਢੀ ਦੇਸ਼ ਸਮੁੰਦਰੀ ਮਾਲਦੀਪ ਹੈ। ਸਭ ਤੋਂ ਛੋਟਾ ਗੁਆਂਢੀ ਦੇਸ਼ ਕਿਹੜਾ ਹੈ ਜੀ? ਮਾਲਦੀਪ ਹੈ। ਇਸ ਚੈਨਲ ਤੇ ਮੈਂ ਤੁਹਾਨੂੰ ਹਿਸਟਰੀ, ਸਿਵਿਕਸ ਤੇ ਪੰਜਾਬੀ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ। ਇਹ ਮੌਕ ਟੈਸਟ ਤੁਹਾਡੇ ਪੇਪਰ ਦੀ ਤਿਆਰੀ ਲਈ ਬੜੇ ਲਾਹੇਵੰਦ ਹੋਣਗੇ। ਸੋ ਮੇਰੇ ਚੈਨਲ ਨੂੰ, ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਾਠਮੰਡੂ ਕਿਸ ਗੁਆਂਢੀ ਦੇਸ਼ ਦੀ ਰਾਜਧਾਨੀ ਹੈ? ਨੇਪਾਲ। ਸਿੱਧਾ ਨਹੀਂ ਪੁੱਛਿਆ ਗਿਆ ਕਿ ਨੇਪਾਲ ਦੀ ਰਾਜਧਾਨੀ ਕਿਹੜੀ ਹੈ। ਹੁਣ ਰਾਜਧਾਨੀ ਦੇਖ ਕੇ ਗੁਆਂਢੀ ਦੇਸ਼ ਪੁੱਛਿਆ ਜਾ ਰਿਹਾ ਹੈ। ਨੇਪਾਲ ਦੀ ਰਾਜਧਾਨੀ ਕਾਠਮੰਡੂ। ਢਾਕਾ ਕਿਸ ਦੇਸ਼ ਦੀ ਰਾਜਧਾਨੀ ਹੈ? ਢਾਕਾ ਬੰਗਲਾਦੇਸ਼। ਨੇਪਾਲ ਦੀ ਕਾਠਮੰਡੂ, ਬੰਗਲਾਦੇਸ਼ ਦੀ ਢਾਕਾ। ਭੂਟਾਨ ਦੀ ਰਾਜਧਾਨੀ ਦਾ ਕੀ ਨਾਂ ਹੈ? ਥਿੰਪੂ। ਸ਼੍ਰੀਲੰਕਾ ਦੀ ਰਾਜਧਾਨੀ ਕਿਹੜੀ ਹੈ? ਸ਼੍ਰੀ ਜੈਵਰਧਨੇਪੁਰਾ ਕੋਟੇ। ਤਾਂ ਇਹ ਰਾਜਧਾਨੀਆਂ ਦੇ ਨਾਮ, ਪਹਿਲਾਂ ਤਾਂ ਗੁਆਂਢੀ ਦੇਸ਼, ਫਿਰ ਉਹਨਾਂ ਗੁਆਂਢੀ ਦੇਸ਼ਾਂ ਦੀਆਂ ਰਾਜਧਾਨੀਆਂ ਦੇ ਨਾਮ ਇੰਪੋਰਟੈਂਟ ਨੇ। ਜੀਕੇ ਦੇ ਜਿੰਨੇ ਵੀ ਪ੍ਰਸ਼ਨ ਆਉਂਦੇ ਨੇ, ਉਹਨਾਂ 'ਚ ਰਾਜਧਾਨੀਆਂ ਜ਼ਰੂਰ ਪੁੱਛੀਆਂ ਜਾਂਦੀਆਂ ਹਨ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਕਿਹੜਾ ਦੇਸ਼ ਭਾਰਤ ਨਾਲ ਸਭ ਤੋਂ ਵੱਧ ਸੱਭਿਆਚਾਰਕ ਤੌਰ ਤੇ ਜੁੜਿਆ ਹੋਇਆ ਹੈ? ਉਸ ਦਾ ਨਾਮ ਹੈ ਜੀ ਨੇਪਾਲ। ਨੇਪਾਲ ਤੇ ਭਾਰਤ ਦਾ ਸੱਭਿਆਚਾਰ ਕਾਫੀ ਹੱਦ ਤੱਕ ਮਿਲਦਾ ਹੈ। ਕਿਹੜੇ ਗੁਆਂਢੀ ਦੇਸ਼ਾਂ ਵਿੱਚ ਮੁਸਲਮਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ? ਤਾਂ ਉਹ ਨੇ ਪਾਕਿਸਤਾਨ ਤੇ ਬੰਗਲਾਦੇਸ਼। ਪਾਕਿਸਤਾਨ ਤੇ ਬੰਗਲਾਦੇਸ਼ਾਂ ਦੇ ਵਿੱਚ ਜੋ ਦੋ ਗੁਆਂਢੀ ਦੇਸ਼ ਨੇ, ਜਿਨ੍ਹਾਂ 'ਚ ਮੁਸਲਮਾਨਾਂ ਦੀ ਗਿਣਤੀ ਹੈ ਜੋ ਬਹੁਤ ਜ਼ਿਆਦਾ ਹੈ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਪਾਕਿਸਤਾਨ ਦੀ ਰਾਜਧਾਨੀ ਕਿਹੜੀ ਹੈ? ਤਾਂ ਪਾਕਿਸਤਾਨ ਦੀ ਰਾਜਧਾਨੀ ਕਿਹੜੀ ਹੈ ਜੀ? ਇਸਲਾਮਾਬਾਦ। ਅਫਗਾਨਿਸਤਾਨ ਦੀ ਰਾਜਧਾਨੀ ਦਾ ਨਾਮ ਕੀ ਹੈ ਜੀ? ਕਾਬੁਲ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਭਾਰਤ ਦੇ ਗੁਆਂਢੀ ਦੇਸ਼ ਸੱਤ ਸਰਹੱਦੀ, ਦੋ ਸਮੁੰਦਰੀ, ਕੁੱਲ ਕਿੰਨੇ ਹੋ ਗਏ ਜੀ? ਨੌਂ ਗੁਆਂਢੀ ਦੇਸ਼ ਤੇ ਉਹਨਾਂ ਦੀਆਂ ਰਾਜਧਾਨੀਆਂ, ਕਿਹੜੀ ਦੇਸ਼ ਦੀ ਕਿਹੜੀ ਰਾਜਧਾਨੀ ਹੈ, ਕਿਹੜੀ ਦਿਸ਼ਾ 'ਚ ਕਿਹੜਾ ਰਾਜ ਹੈ, ਇਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ। ਅਗਲਾ ਪ੍ਰਸ਼ਨ, ਅਫਗਾਨਿਸਤਾਨ ਭਾਰਤ ਦੀ ਕਿਹੜੀ ਦਿਸ਼ਾ ਵਿੱਚ ਸਥਿਤ ਹੈ ਜੀ? ਉੱਤਰ ਪੱਛਮ ਦਿਸ਼ਾ ਵਿੱਚ ਜੋ ਹੈ ਅਫਗਾਨਿਸਤਾਨ ਭਾਰਤ ਦੀ ਉੱਤਰ ਪੱਛਮ ਦਿਸ਼ਾ ਵਿੱਚ ਸਥਿਤ ਹੈ। ਭਾਰਤ ਏਸ਼ੀਆ ਦੇ ਕਿਹੜੇ ਹਿੱਸੇ ਵਿੱਚ ਸਥਿਤ ਹੈ ਜੀ? ਭਾਰਤ ਏਸ਼ੀਆ ਦੇ ਦੱਖਣੀ ਹਿੱਸੇ ਵਿੱਚ ਸਥਿਤ ਹੈ। ਤਾਂ ਦੇਖੋ, ਇੰਪੋਰਟੈਂਟ ਕੁਐਸਚਨ ਨੇ, ਜਿੰਨੇ ਵੀ ਕੁਐਸਚਨ ਨੇ ਟੈਕਸਟ ਬੁੱਕ ਦੇ ਨੇ ਤੇ ਇੰਪੋਰਟੈਂਟ ਪ੍ਰਸ਼ਨ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ।
ਪੂਰਬੀ ਪਾਕਿਸਤਾਨ ਪਹਿਲਾਂ ਕਿਹੜੇ ਦੇਸ਼ ਨੂੰ ਕਿਹਾ ਜਾਂਦਾ ਸੀ? ਪੂਰਬੀ ਪਾਕਿਸਤਾਨ ਭਾਰਤ ਦੇ ਪੂਰਬ ਵਿੱਚ ਨਾ ਬੰਗਲਾਦੇਸ਼। ਭੂਟਾਨ ਦੇਸ਼ ਦਾ ਧਰਮ ਕਿਹੜਾ ਹੈ? ਭੂਟਾਨ ਦੇਸ਼ ਦਾ ਮੁੱਖ ਧਰਮ ਕਿਹੜਾ ਹੈ? ਤਾਂ ਬੁੱਧ ਧਰਮ, ਬੋਧੀ ਜ਼ਿਆਦਾ ਜਿਹੜੇ ਨੇ ਉਹ ਭੂਟਾਨ ਦੇਸ਼ 'ਚ ਪਾਏ ਗਏ ਹਨ, ਤਾਂ ਬੁੱਧ ਧਰਮ ਇੱਥੋਂ ਦਾ ਮੁੱਖ ਧਰਮ ਹੈ। ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਕਿਸ ਦੇਸ਼ ਵਿੱਚ ਹੈ? ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਕਿਸ ਦੇਸ਼ ਵਿੱਚ ਹੈ ਜੀ? ਨੇਪਾਲ ਦੇਸ਼ ਵਿੱਚ ਹੈ। ਸ਼੍ਰੀਲੰਕਾ ਕਦੋਂ ਆਜ਼ਾਦ ਹੋਇਆ? ਸ਼੍ਰੀਲੰਕਾ ਚਾਰ ਫਰਵਰੀ ਉੱਨੀ ਸੌ ਅਠਤਾਲੀ ਈਸਵੀ ਨੂੰ ਆਜ਼ਾਦ ਹੋਇਆ। ਦੇਖੋ, ਭਾਰਤ ਆਜ਼ਾਦ ਹੋਇਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਸ਼੍ਰੀਲੰਕਾ ਚਾਰ ਫਰਵਰੀ ਉੱਨੀ ਸੌ ਅਠਤਾਲੀ ਨੂੰ ਆਜ਼ਾਦ ਹੋਇਆ। ਅਗਲਾ ਪ੍ਰਸ਼ਨ, ਨੇਪਾਲ ਦਾ ਰਾਸ਼ਟਰੀ ਜਾਨਵਰ ਕਿਹੜਾ ਹੈ ਜੀ? ਨੇਪਾਲ ਦਾ ਰਾਸ਼ਟਰੀ ਜਾਨਵਰ ਕਿਹੜਾ ਹੈ? ਗਾਂ। ਚੀਨ ਦੀ ਸਰਕਾਰੀ ਭਾਸ਼ਾ ਕਿਹੜੀ ਹੈ? ਚੀਨ ਦੀ ਸਰਕਾਰੀ ਭਾਸ਼ਾ ਹੈ ਮੈਂਡਰਿਨ। ਚੀਨ ਦੀ ਸਰਕਾਰੀ ਭਾਸ਼ਾ ਮੈਂਡਰਿਨ ਹੈ। ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ ਜੀ? ਪੰਜਾਬੀ। ਤਾਂ ਚੀਨ ਦੀ ਸਰਕਾਰੀ ਭਾਸ਼ਾ ਕਿਹੜੀ ਹੈ? ਮੈਂਡਰਿਨ ਹੈ। ਨੇਪਾਲ ਦਾ ਰਾਸ਼ਟਰੀ ਜਾਨਵਰ ਗਾਂ ਹੈ। ਭਾਰਤ ਤੇ ਪਾਕਿਸਤਾਨ ਨੂੰ ਅਲੱਗ ਕਰਨ ਵਾਲੀ ਸਰਹੱਦੀ ਲਾਈਨ ਦਾ ਕੀ ਨਾਂ ਹੈ ਜੀ? Red Cliff. Bharat ਤੇ ਪਾਕਿਸਤਾਨ ਦੇ ਦੋ ਦੇਸ਼ਾਂ ਨੂੰ ਇੱਕ ਲਾਈਨ ਅਲੱਗ ਕਰਦੀ ਹੈ, ਉਸ ਦਾ ਨਾਂ ਹੈ ਜੀ ਰੈੱਡ ਕਲਿਫ। ਅਫਗਾਨਿਸਤਾਨ ਦਾ ਸਰਹੱਦੀ ਰਾਜ ਕਿਹੜਾ ਹੈ? ਅਫਗਾਨਿਸਤਾਨ ਨਾਲ ਕਿਹੜੇ ਦੇਸ਼ ਦੀ ਹੱਦ ਲੱਗਦੀ ਹੈ, ਸਰਹੱਦ ਲੱਗਦੀ ਹੈ ਜੀ? ਲਦਾਖ ਦੀ। ਅਫਗਾਨਿਸਤਾਨ ਨਾਲ ਲਦਾਖ ਦੀ ਸਰਹੱਦ ਲੱਗਦੀ ਹੈ। ਚੀਨ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਯਾਕਸ਼ੀ ਨਦੀ। ਚੀਨ ਦੀ ਸਭ ਤੋਂ ਲੰਬੀ ਨਦੀ ਦਾ ਨਾਂ ਯਾਕਸ਼ੀ ਨਦੀ। ਅਫਗਾਨਿਸਤਾਨ ਦਾ ਰਾਸ਼ਟਰੀ ਜਾਨਵਰ ਕਿਹੜਾ ਹੈ? ਅਫਗਾਨਿਸਤਾਨ ਦਾ ਬਰਫ਼ ਦਾ ਤੇਂਦੂਆ। ਬਿਲਕੁਲ ਠੀਕ, ਬਰਫ਼ ਦਾ ਤੇਂਦੂਆ ਅਫਗਾਨਿਸਤਾਨ ਦਾ ਰਾਸ਼ਟਰੀ ਜਾਨਵਰ ਹੈ। ਚੀਨ ਦੀ ਸਭ ਤੋਂ ਲੰਬੀ ਨਦੀ ਦਾ ਕੀ ਨਾਂ ਹੈ ਜੀ? ਯਾਕਸ਼ੀ ਨਦੀ। ਅੱਜ ਦੇ ਪ੍ਰਸ਼ਨ ਭਾਰਤ ਦੇ ਗੁਆਂਢੀ ਦੇਸ਼, ਉਹਨਾਂ ਦੀਆਂ ਰਾਜਧਾਨੀਆਂ, ਉਹਨਾਂ ਦੇ ਰਾਸ਼ਟਰੀ ਜਾਨਵਰ, ਰਾਸ਼ਟਰੀ ਚਿੰਨ੍ਹ, ਇਹਨਾਂ ਦੇ ਨਾਲ ਸੰਬੰਧਿਤ ਵੀਡੀਓ ਇਹ ਛੇਵੀਂ ਸੱਤਵੀਂ ਦੀਆਂ ਜਮਾਤਾਂ 'ਚ ਅਸੀਂ ਪੜ੍ਹਦੇ ਆਏ ਹਾਂ। ਸੋ ਅੱਜ ਦੀ ਵੀਡੀਓ ਜੀਕੇ ਦੇ ਪ੍ਰਸ਼ਨਾਂ ਨਾਲ ਵੀ ਸੰਬੰਧਿਤ ਹੈ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ, ਸਫਲਤਾ ਪ੍ਰਾਪਤ ਕਰੋ। ਧੰਨਵਾਦ।